ਦੋਸਤੋ, ਵੀਡੀਓ ਆ ਝਨੀਰ ਪਿੰਡ ਦੀ, ਝਨੀਰ ਪਿੰਡ ਅ, ਦਾਨੇ ਵਾਲੇ ਰੋਡ ਤੋਂ ਆ। ਗਰੀਬ ਅ, ਘਰ ਸੀ ਆ, ਪਰਿਵਾਰ ਸੀ ਆ, ਤਿੰਨ ਚਾਰ ਘਰ ਦੇ ਵਿੱਚ ਜੀ ਰਹਿੰਦੇ ਸੀਗੇ। ਰਾਤੀ ਉਹਨਾਂ ਦੀ ਛੱਤ ਡਿੱਗ ਗਈ ਤੇ ਤੁਹਾਨੂੰ ਆਪਾਂ ਦਿਖਾਉਂਦੇ ਆ, ਦੇਖੋ ਕੀ ਕੰਡੀਸ਼ਨ ਹੋਈ ਆ ਛੱਤ, ਦਿਖਾਉਂਦੇ ਆ ਤੁਹਾਨੂੰ। ਸਮਾਨ ਸਮੂਨ ਸਾਰਾ ਵਿੱਚ ਦੱਬਿਆ ਗਿਆ ਆ, ਦਿਖਾਓ ਇੱਧਰ। ਇਹ ਰਾਤੀ ਨਾ ਬਾਈ ਉਰੇ ਸੁੱਤੇ ਪਏ ਸੀ, ਸ਼ੁਕਰ ਆ ਵੀ ਫੈਮਿਲੀ ਸਾਰੀ ਕੁਛ ਬਾਹਰ ਸੀ, ਕੁਛ ਅੰਦਰ ਸੀ। ਇਹਨਾਂ ਸੱਟਾਂ ਫੇਟਾਂ ਵੀ ਲੱਗੀਆਂ ਨੇ। ਤੇ ਆ ਦੇਖੋ ਘਰ ਸੀਗਾ, ਘਰ ਗਰੀਬ ਇੰਨੇ ਨੇ, ਮੰਨ ਲਓ ਵੀ ਗੁਜ਼ਾਰਾ ਹੀ ਮਸਾਂ ਹੁੰਦਾ ਅੱਜ ਕੱਲ। ਤੇ ਜਿਹੜੀਆਂ ਪੰਚਾਇਤਾਂ ਵਗੈਰਾ ਹੁੰਦੀਆਂ ਨੇ, ਇਹ ਸਿਰਫ ਉਹੀ ਘਰ ਪਵਾ ਦਿੰਦੀਆਂ ਨੇ ਜਿਨ੍ਹਾਂ ਦੇ ਚੰਗੇ ਭਲੇ ਹੁੰਦੇ ਨੇ, ਇਹੋ ਜਿਹੀਆਂ ਕੰਨੀ ਕੋਈ ਨਹੀਂ ਝਾਕਦਾ ਵੀ। ਤੇ ਇਹਨਾਂ ਦਾ ਰਾਤ ਬਹੁਤ ਮਤਲਬ ਨੁਕਸਾਨ ਚੱਲ ਵੱਡਾ ਹੋਣ ਤੋਂ ਤਾਂ ਬਚ ਗਿਆ, ਜਿਹੜਾ ਛੋਟਾ ਮੋਟਾ ਸਮਾਨ ਸਮੂਨ ਦਾ ਥੱਲੇ ਦੱਬਿਆ ਗਿਆ ਹਨਾ। ਸੋ ਆਪਾਂ ਬੇਨਤੀ ਕਰਦੇ, ਸਾਡੀ ਵੀਡੀਓ ਕਿਸੇ ਸੰਸਥਾ ਲਵੇ ਜਾਂਦੀ ਹੈ ਹਨਾ, ਤਾਂ ਵੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨੀ, ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ, ਤਾਂ ਜੋ ਕੋਈ ਸੰਸਥਾ ਇਹੋ ਜਿਹੀ ਹੁੰਦੀ ਹੈ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਇਹਨਾਂ ਦੀ। ਮਾਤਾ, ਰਾਤ ਕੀ ਗੱਲ ਹੋਈ ਆ, ਮਕਾਨ ਡਿੱਗਿਆ ਹੈਗਾ?
ਬਾਰਾਂ ਵਜੇ ਡਿੱਗੀ ਹੈ ਜੀ।
ਅੱਛਾ ਜੀ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਜਦੋਂ ਡਿੱਗ ਪਈ ਉਦੋਂ ਜੀ ਸਾਨੂੰ ਪਤਾ ਲੱਗਿਆ।
ਅੱਛਾ
ਮੈਂ ਮੁੰਡਾ ਥੱਲਿਓ ਕੱਢਿਆ।
ਅੱਛਾ ਜੀ।
ਪਹਿਲਾਂ ਮੇਰੇ ਦੋ ਮੁੰਡੇ ਮੁੱਕੇ ਆ। ਇਹ ਆਪਦਾ ਦਿਹਾੜੀ ਟਾਈਮ ਕਰਦਾ ਸੀਗਾ, ਟਾਈਮ ਪਾਸ ਕਰਦੇ ਸੀਗੇ।
ਹਾਂ ਜੀ, ਦਿਹਾੜੀ ਚਲੋ। ਤੇ ਬਾਈ ਦੇ ਸੱਟਾਂ ਲੱਗੀਆਂ ਹਨਾ?
ਹਾਂ ਜੀ, ਸੱਟਾਂ ਲੱਗੀਆਂ ਜੀ।
ਦੇਖ। ਹਾਂ, ਰਾਤ ਰਾਤ ਫਿਰ ਪਤਾ ਕਿਵੇਂ ਲੱਗਾ ਜਦੋਂ ਡਿੱਗੀ ਛੱਤ? ਤੁਸੀਂ ਬਾਹਰ ਪਏ ਸੀ ਉਦੋਂ?
ਉਦੋਂ ਅਸੀਂ ਅਸੀਂ ਬਾਹਰ ਪਏ ਜੀ ਸੀ, ਮੈਂ ਆ- ਦੋ ਜਣੇ ਸਾਡੇ ਅੰਦਰ ਪਏ ਸੀਗੇ। ਨਹੀਂ ਮੁੰਡਾ ਪਿਆ ਸੀ ਨਾ ਇਹਦੇ ਘਰ ਆਏ ਸੀ।
ਅੱਛਾ ਜੀ, ਸੱਟਾਂ ਕਿੱਥੇ ਸਿਰ 'ਚ ਲੱਗੀਆਂ? ਹਾਂ, ਛੱਤ ਲੱਗੀ ਆ ਸੱਟ ਜੀ।
ਆ ਸੱਟ ਲੱਗੀ ਆ ਜੀ।
ਚਲੋ ਹਲੇ ਬਚਤ ਰਹੇਗੀ ਹਨਾ ਬਈ। ਪਤਾ ਲੱਗ ਗਿਆ ਸੀ ਫਿਰ ਕਿ ਉੱਪਰ ਅਚਾਨਕ ਡਿੱਗੀ ਹੈ ਛੱਤ?
ਹਾਂਜੀ। ਨਾ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਇੱਕ ਵਾਰ ਅੱਛਾ, ਚਲੋ ਬੱਚੇ ਬਾਹਰ ਪਏ ਸੀ ਉਦੋਂ ਫਿਰ?
ਇਹਨੂੰ ਤਾਂ ਪਤਾ ਨਹੀਂ। ਹਾਂ ਜੀ, ਬਾਹਰ ਪਏ, ਮੈਂ ਪਈ ਸੀ ਜੀ ਬਾਹਰ ਦੋ ਬੱਚਿਆਂ ਨੂੰ ਲੈ ਕੇ, ਇਹ ਅੰ- ਅੰਦਰ ਪਈ ਸੀਗੇ।
ਅੱਛਾ ਜੀ। ਦੋਸਤੋ, ਗਰੀਬ ਪਰਿਵਾਰ ਆ ਹਨਾ, ਮਸਾਂ ਤਾਂ ਗੁਜ਼ਾਰਾ ਕਰਦੇ ਆ, ਦਿਹਾੜੀ ਵਿਚਾਰਾ ਕੱਲਾ ਕਰਦਾ। ਤੁਹਾਨੂੰ ਦੱਸੀ ਨਾ, ਦੋ ਤਿੰਨ ਫੈਮਲੀਆਂ ਸੀਗੀਆਂ, ਇਹਨਾਂ ਦੇ ਵੱਡੇ ਬੇਟੇ ਸੀ ਜਿਹੜੇ ਦੋ, ਉਹਨਾਂ ਦੀ ਡੈਥ ਹੋ ਚੁੱਕੀ ਆ, ਕੱਲੀ ਮਾਤਾ ਰਹਿ ਗਈ, ਇਹ ਵੀ ਬੱਚਿਆਂ ਨੂੰ ਪਾਲਦੀ ਆ ਨਾ। ਦੋ ਤਿੰਨ ਫੈਮਲੀਆਂ ਨੇ, ਹੁਣ ਇਹ ਕੱਲਾ ਬਾਈ ਰਹਿ ਗਿਆ ਇਹਨਾਂ ਦਾ ਹਨਾ, ਇੱਕ ਮੁੰਡਾ ਰਹਿ ਗਿਆ ਤੇ ਬੜਾ ਔਖਾ ਗੁਜ਼ਾਰਾ ਹੈਗਾ। ਪੰਚਾਇਤਾਂ ਦੇ ਕੰਮ ਇਹ ਜਿਹੇ ਹੁੰਦੇ ਆ, ਇਹ ਇਕੱਲੇ ਝਨੀਰ ਦਾ ਮਸਲਾ ਨਹੀਂ ਤੁਹਾਨੂੰ ਮੈਂ ਦੱਸਣ ਜਾਂਦਾਗਾ, ਮੈਂ ਕਿਸੇ ਤੋਂ ਡਰ ਕੇ ਕੋਈ ਗੱਲ ਨਹੀਂ ਕਰਾਂਗਾ, ਠੀਕ ਆ? ਆਪਾਂ ਨਿਰਪੱਖ ਗੱਲ ਕਰਦੇ ਆ। ਇਹ ਕੀ ਹੁੰਦਾ, ਇਹ ਹਰੇਕ ਪਿੰਡਾਂ ਦੇ ਮਸਲੇ ਨੇ, ਜਿਹੜੇ ਘਰ ਪਾਏ ਪਏ ਹੁੰਦੇ ਆ ਸਿਰਫ ਉਹਨਾਂ ਨੂੰ ਦੁਬਾਰਾ ਪਵਾਇਆ ਜਾਂਦਾ। ਤੁਸੀਂ ਆਹ ਤੁਹਾਨੂੰ ਦੁਬਾਰਾ ਦਿਖਾਉਂਦੇ ਅਸੀਂ ਘਰ ਦੀ ਕੰਡੀਸ਼ਨ ਦੇਖੋ ਤੁਸੀਂ। ਆਹ ਦੋ ਹਜ਼ਾਰ ਚਾਰ ਦਾ ਘਰ ਪਾਇਆ ਹੋਇਆ, ਬੰਦਾ ਕੀ ਕਰੇ ਹਨਾ, ਕੱਲਾ ਜਣਾ ਕਮਾਉਣ ਵਾਲਾ ਗਾ। ਤੇ ਘਰ ਤੁਸੀਂ ਇਹ ਦੇਖੋ, ਪਾਉਣ ਨੂੰ ਆਹੀ ਜਿਹੇ ਘਰ ਪਾਉਣੇ ਚਾਹੀਦੇ ਨੇ, ਨਾ ਕਿ ਉਹ ਜਿਹੜੇ ਦੁਬਾਰਾ ਪਾਏ ਨੇ। ਤੁਸੀਂ ਆਹ ਦੇਖੋ, ਟਾਇਲ ਬੱਤੇ ਦੀ ਛੱਤ ਆ। ਹਾਦਸਾ ਤਾਂ ਇਹਦਾ ਵੀ ਕਦੋਂ ਵੀ ਹੋ ਸਕਦਾ, ਜਾਨਾਂ ਹਰੇਕ ਬੰਦੇ ਦੀ ਕੀਮਤੀ ਹੈ ਨਾ। ਕੀ ਇਹ ਵੋਟ ਨਹੀਂ ਪਾਉਂਦੇ ਹੈਗੇ ਤੁਹਾਨੂੰ? ਸਿਰਫ ਵੋਟ ਰਾਜ ਦਾ ਕਰਕੇ ਵਿਤਕਰੇ ਕੀਤੇ ਜਾਂਦੇ ਆ। ਝਨੀਰ ਪਿੰਡ ਦੀ ਵੀਡੀਓ ਆ ਬਈ, ਦਾਨੇ ਵਾਲੇ ਰੋਡ ਤੋਂ। ਬਾਈ ਦਾ ਨਾਂ ਕਾਕਾ ਸਿੰਘ ਆ। ਇਹ ਵਿਚਾਰਾ ਕੱਲਾ ਗੁਜ਼ਾਰਾ ਕਰਦਾਗਾ, ਆਹ ਚੀਜ਼ ਸਾਈਕਲ ਤੇ ਚਲਾਉਂਦਾ ਸਾਰਾ ਦਿਨ। ਤੁਸੀਂ ਦੇਖੋ, ਤਿੰਨ ਚਾਰ ਸੌ ਦਿਹਾੜੀ ਪੈਂਦੀ ਆ ਬੰਦੇ ਨੂੰ ਮਸਾਂ ਹਨਾ। ਤੇ ਆਹ ਘਰ ਆ ਸਾਰਾ ਡਿੱਗਿਆ, ਲੋਕ ਪਤਾ ਲੈ ਲੈ ਜਾਈ ਜਾਂਦੇ ਆ ਹਨਾ। ਵੀ ਇੰਨਾ ਕੁ ਹੈਗਾ ਵੀ ਚਲੋ ਕੋਈ ਜਾਨੀ ਮਾਲੀ ਨੁਕਸਾਨ ਜ਼ਿਆਦਾ ਨਹੀਂ ਹੋਇਆ, ਚਲੋ ਸਮਾਨ ਵਗੈਰਾ ਦਾ ਦੁਬਾਰੇ ਬਣ ਜਾਂਦਾ। ਜੇ ਕੱਲਾ ਬੰਦਾ ਇਹਨਾਂ ਨਾਲ ਕਮਾਉਣ ਆਏ, ਜੇ ਕਿਤੇ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਸੀਗਾ? ਜਾਂ ਕੋਈ ਪੰਚਾਇਤ ਨੇ ਕੋਈ ਗੇੜਾ ਮਾਰਿਆ ਕਿ ਇੱਥੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ? ਪਿੰਡ ਝਨੀਰ ਦੀ ਵੀਡੀਓ ਆ ਬਈ। ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਸਿਰਫ ਇਹ ਇਕੱਲੇ ਝਨੀਰ ਦੀ ਨੀ ਗੀ। ਇਹ ਕੀ ਹੁੰਦਾਗਾ, ਹਰੇਕ ਪੰਚਾਇਤ ਆ ਜਿਹੜੀ, ਉਹ ਸਿਰਫ ਵੋਟ ਰਾਜ ਦਾ ਕਰਕੇ ਆਦੇ ਵੋਟਰਾਂ ਨੂੰ ਸਿਰਫ ਜਿਹੜੀ ਹੁੰਦੀ ਆ ਘਰ ਵਗੈਰਾ ਮੁਹੱਈਆ ਕਰਾਉਂਦੇ ਆ ਨਾ। ਤੇ ਕਿਉਂ ਇਹ ਵੋਟ ਨਹੀਂ ਪਾਉਂਦੇ ਵੀ ਇਹ ਇਹਦੇ ਤਾਂ ਕਿਉਂ ਵਿਤਕਰਾ ਕੀਤਾ ਹੈਗਾ ਬਈ? ਲਾਹਨਤਾਂ ਨੇ ਇਹੋ ਜਿਹੀਆਂ ਪੰਚਾਇਤਾਂ ਨੂੰ, ਇਹੋ ਜਿਹੀਆਂ ਸਰਕਾਰ ਨੂੰ, ਜਿਹੜਾ ਕੁਛ ਇਹੋ ਜਿਹਾ ਕਰਾਉਂਦੀਆਂ ਨੇ।
ਦੋਸਤੋ, ਬਾਈ ਲਵੇ ਨਾ ਮੋਬਾਈਲ ਹੈ ਨਹੀਂ ਆ, ਤੇ ਨਾ ਜਿਨ੍ਹਾਂ ਨੇ ਕੋਈ ਸੰਪਰਕ ਕਰਨਾ ਜਾਂ ਕੋਈ ਸੰਸਥਾ ਆਉਂਦੀ ਆ ਤਾਂ ਝੁਨੀਰ ਪਿੰਡ ਆਵੇ, ਦਾਨੇ ਵਾਲੇ ਮੋੜ ਤੇ ਘਰ ਆ ਇਹ, ਠੀਕ ਆ। ਤੇ ਵੀ ਜਿਹੜੀ ਇਹ ਘਟਨਾ ਹੋਈ ਆ ਬਹੁਤ ਹੀ ਮੰਦਭਾਗੀ ਆ, ਕਿਉਂਕਿ ਵਿਚਾਰਿਆਂ ਦੇ ਬੱਚੇ ਦੇਖ ਸਕਦੇ ਹੋ ਛੋਟੇ ਆ ਤੇ ਇੱਕ ਇਕੱਲਾ ਜਣਾ ਕਮਾਉਣਾ।